Waheguru ji ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਗੁਰੂ ਸਾਹਿਬ ਕਿਰਪਾ ਕਰਨ, ਆਪ ਸਭ ਨੂੰ Kirtan ਦੀਆਂ ਦਾਤਾਂ ਬਖਸ਼ਿਸ਼ ਕਰਨ ਜੀ। ਅੱਜ ਆਪਾਂ ਇੱਕ ਐਸੇ ਰਿਆਜ਼ ਬਾਰੇ ਗੱਲ ਕਰਨ ਜਾ ਰਹੇ ਹਾਂ ਜਿਹੜਾ ਕਿ ਰਿਆਜ਼ ਬੰਗਾਲ ਦੇ ਵਿੱਚ ਬਹੁਤ ਮਸ਼ਹੂਰ ਹੈ। ਜਿਹੜੇ ਵੀ ਸੰਗੀਤ ਦੇ ਵਿਦਿਆਰਥੀ ਨੇ ਉੱਥੇ, ਜਾਂ ਸੰਗੀਤ ਕਰਦੇ ਨੇ ਜਾਂ ਸਿੱਖਦੇ ਨੇ ਜਾਂ ਗਾਉਂਦੇ ਨੇ ਜਾਂ ਵਜਾਉਂਦੇ ਨੇ, ਉਹ ਜਿੰਨੇ ਵੀ ਗਾਣ ਵਾਲੇ ਨੇ ਉਹ ਸਾਰੇ ਇੱਕ ਤਰੀਕੇ ਦਾ ਰਿਆਜ਼ ਕਰਦੇ ਨੇ, ਜਿਹਦੇ ਨਾਲ ਕਿ ਉਹਨਾਂ ਦਾ ਗਲਾ ਜਿਹੜਾ ਬਹੁਤ ਸੁਰੀਲਾ ਰਹਿੰਦਾ ਹੈ ਅਤੇ ਥੋੜ੍ਹੇ ਸਮੇਂ ਦੇ ਵਿੱਚ ਆਪ ਵੀ ਆਪਣਾ ਗਲੇ ਨੂੰ ਇਸ ਰਿਆਜ਼ ਪਲਟੇ ਦੇ ਨਾਲ ਸੁਰੀਲਾ ਕਰ ਸਕਦੇ ਹੋ। ਦੇਖੋ, ਇੱਕ ਤਰੀਕਾ ਤਾਂ ਇਹ ਹੈ ਕਿ ਆਪਾਂ ਸਵੇਰੇ ਖਾਲੀ ਪੇਟ ਜਦੋਂ ਉੱਠਦੇ ਹਾਂ, ਉੱਠ ਕੇ ਤੇ ਆਪਾਂ ਜਦੋਂ ਖਾਲੀ ਪੇਟ ਰਿਆਜ਼ ਕਰਨਾ ਹੈ ਤਾਂ ਉਦੋਂ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਸਾਹ ਦਾ ਰਿਆਜ਼ ਕਰਨਾ ਹੈ। ਸਾਹ ਦਾ ਰਿਆਜ਼ ਕਰਦੇ ਹੋਏ ਨੀਚੇ ਨੂੰ ਆਉਣਾ ਹੈ। ਮੈਂ ਪਹਿਲੇ ਕਾਲੇ ਤੋਂ ਦੱਸ ਰਿਹਾ। ਸਾ ਨੀ ਧਾ ਪਾ ਮਾ ਗਾ ਰੇ ਸਾ। ਜਿਵੇਂ ਆਪਾਂ ਮੰਨ ਲਓ ਨੀਚੇ ਤੱਕ ਰੇ ਤੱਕ ਚਲੇ ਜਾਂਦੇ ਹਾਂ, ਤਾਂ ਆਪਾਂ ਇਹ ਦੇਖ ਰਹੇ ਹਾਂ ਵੀ ਰੇ ਤੋਂ ਸਾ ਤੋਂ ਲੈ ਕੇ ਸਾ ਤੱਕ ਆਪਾਂ ਚਲੇ ਜਾ ਰਹੇ ਹਾਂ। ਤਾਂ ਹੁਣ ਆਪਾਂ ਦੇਖਣਾ ਕੀ ਹੈ, ਸਿੱਖਣਾ ਕੀ ਹੈ। ਦੇਖੋ, ਬੰਗਾਲ ਦੇ ਲੋਕ ਕੀ ਕਰਦੇ ਨੇ, ਜਦੋਂ ਉਹਨਾਂ ਕੋਲ ਥੋੜ੍ਹਾ ਸਮਾਂ ਹੁੰਦਾ, ਮੰਨ ਲਓ ਕਿ ਉਹਨਾਂ ਨੇ ਕਿਤੇ ਜਾਣਾ ਹੈ ਪਰ ਰਿਆਜ਼ ਵੀ ਕਰਨਾ ਜ਼ਰੂਰੀ ਹੈ, ਉਹਨਾਂ ਦੇ ਰੋਜ਼ ਦੀ ਜ਼ਿੰਦਗੀ ਦਾ ਹਿੱਸਾ ਰਿਆਜ਼ ਕਰਨਾ, ਤਾਂ ਉਹ ਕੀ ਕਰਦੇ ਨੇ, ਸਭ ਤੋਂ ਪਹਿਲਾਂ ਦੇਖੋ ਵੀਡੀਓ ਨੂੰ ਧਿਆਨ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ, ਤਾਂ ਹੀ ਆਪ ਜੀ ਨੂੰ ਇਹ ਪਲਟਾ ਸਮਝ ਆਏਗਾ ਜਿਹੜਾ ਮੈਂ ਦੱਸ ਰਿਹਾ। ਇਹ ਤਰੀਕਾ ਬੰਗਾਲ ਦੇ ਲੋਕਾਂ ਦਾ ਤਰੀਕਾ ਹੈ, ਆਪਣੇ ਗਲੇ ਨੂੰ ਸੁਰ ਵਿੱਚ ਕਰਨ ਦਾ, ਆਪਣੇ ਗਲੇ ਨੂੰ ਘੁਮਾਵਦਾਰ ਤੇ ਗੁਲਾਈ ਵਿੱਚ ਬਣਾਉਣ ਦਾ ਤਰੀਕਾ, ਸਭ ਤੋਂ ਵਧੀਆ ਤਰੀਕਾ ਮੈਂ ਤੁਹਾਨੂੰ ਦੱਸ ਰਿਹਾ। ਦੇਖੋ, ਸਭ ਤੋਂ ਪਹਿਲਾਂ ਆਪ ਜੀ ਨੇ ਬੋਲਣਾ ਹੈ ਰੀ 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 ਬੋਲਣਾ, ਠੀਕ ਹੈ, ਰਾਰੇ ਨੂੰ ਬਿਹਾਰੀ ਰੀ ਰੀ, ਫੇਰ ਬੋਲਣਾ ਹੈ ਰੀ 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 ਰੀ, ਨਾਮ। ਇੱਥੇ ਬੋਲਣਾ ਨਾਮ, ਨਾਮ, ਮਤਲਬ ਲਾਸਟ ਸਾ ਦੇ ਉੱਤੇ ਨਾਮ ਬੋਲਣਾ ਹੈ, ਠੀਕ ਹੈ। ਹੁਣ ਆਪਾਂ ਇੱਥੋਂ ਫੇਰ ਉੱਪਰ ਨੂੰ ਆ ਜਾਣਾ, ਰੀ ਰੀ, ਫੇਰ ਰੀ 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 ਕਰਦੇ ਹੋਏ ਉੱਪਰ ਤੱਕ ਆਉਣਾ। ਰੀ।
ਰੀ ਨੋ। ਨੋਮ ਬੋਲਣਾ ਹੈ, ਪਹਿਲਾਂ ਨਾਮ ਬੋਲਣਾ ਹੈ ਇੱਥੇ, ਫਿਰ ਉੱਪਰ ਬੋਲਣਾ ਹੈ ਨੋਮ। ਸ਼ੁਰੂ ਕਿੱਥੋਂ ਕਰਨਾ ਹੈ? ਰੀ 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 ਨਾਮ, ਇੱਥੇ ਬੋਲਣਾ ਨਾਮ, ਫਿਰ ਰੀ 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 ਨੋ। ਇਹ ਤਰੀਕੇ ਨਾਲ ਸੁਧਰੇਗਾ ਕੀ? ਹੁਣ ਆਪਾਂ ਗੱਲ ਕਰਦੇ ਹਾਂ ਵੀ ਜਦੋਂ ਰਿਆਜ਼ ਤੁਸੀਂ ਇਹਨੂੰ ਰਿਆਜ਼ ਨੂੰ ਕਰਦੇ ਹੋ, ਰੋਜ਼-ਰੋਜ਼ ਆਪਣੇ ਰਿਆਜ਼ ਦੇ ਵਿੱਚ ਸ਼ਾਮਲ ਕਰਦੇ ਹੋ, ਤਾਂ ਇਹਦੇ ਨਾਲ ਹੋਏਗਾ ਕੀ? ਦੇਖੋ, ਸੰਗੀਤ ਦੇ ਵਿੱਚ ਇੱਕ Trana Singing ਹੁੰਦੀ ਹੈ। Trana Singing ਕੀ ਹੁੰਦੀ ਹੈ? Trana Singing ਦੇ ਵਿੱਚ ਤਿੰਨ ਅੱਖਰ ਬੋਲੇ ਜਾਂਦੇ ਨੇ, ਤਾ, ਰਾ ਤੇ ਨਾ, ਉਹਨੂੰ ਕਹਿੰਦੇ ਤਰਾਨਾ। ਤੇ ਤਰਾਨਾ ਜਿਹੜਾ ਹੈ ਉਹ ਧਾ ਵੀ ਬੋਲਿਆ ਜਾਂਦਾ ਹੈ, ਰਾ ਨਾ, ਧਾ ਰਾ ਨਾ, ਧਾ ਰਾ ਨਾ, ਧਾ ਰਾ ਨਾ। ਹੁਣ ਆਪਾਂ ਰਿਆਜ਼ ਦੇ ਵਿੱਚ ਕੀ ਕਰਦੇ ਹਾਂ? ਸਾਰੇ ਗਾਮਾ ਨਹੀਂ ਬੋਲਦੇ ਆਪਾਂ, ਧਾ ਰਾ ਨਾ। ਦੇਖੋ, ਸਾਰੇ ਗਾ, ਆਪਾਂ ਕੀ ਬੋਲਣਾ? ਧਾ ਰਾ ਨਾ, ਧਾ ਰਾ ਨਾ, ਧਾ ਰਾ ਨਾ, ਰਾ ਨਾ, ਧਾ ਰਾ ਨੋ ਦਾ ਦਾ। ਇਹ ਚੀਜ਼ਾਂ ਇਹਦੇ ਨਾਲ ਠੀਕ ਹੋਣਗੀਆਂ। ਇਹਨੂੰ ਆਪਾਂ ਕੀ ਕਹਿੰਦੇ ਆ? ਗਮਕ ਕਹਿੰਦੇ ਆ। ਗਮਕ ਨੂੰ ਤਿਆਰ ਕਰਨ ਵਾਸਤੇ Trana Singing ਕਰਨੀ ਸ਼ੁਰੂ ਕਰੋ। Trana Singing ਜਿਹੜੀ ਹੈ, ਉਹ Trana Singing ਜਿਹੜੀ ਹੈ ਅੱਗੇ ਜਾ ਕੇ ਜਦੋਂ ਆਪਾਂ ਐਨਾਲਾਈਜ਼ ਕਰਦੇ ਹਾਂ ਤਾਂ ਉਹ ਕੀ ਬਣ ਜਾਂਦੀ ਹੈ? ਧੁਮ ਤਾ ਨਾ ਨਾ ਧੁਮ ਤਾ ਨਾ ਨਾ ਧੁਮ ਤਾ ਨਾ ਨਾ ਧੁਮ ਤਾ ਨਾ। ਸਰਗਮ ਕੀ ਹੈ? ਸਾ ਨੀ ਧ ਪ ਗ ਗ ਗ ਗ ਰੇ ਗ ਰੇ ਗ ਮ ਪ ਗ ਰੇ ਸਾ। Trana Singing ਕੀ ਹੈ? ਧੁਮ ਤਾ ਨਾ ਨਾ ਧੁਮ ਤਾ ਨਾ ਨਾ ਧੁਮ ਤਾ ਨਾ ਨਾ ਧੁਮ ਤਾ ਨਾ ਧੁਮ ਤਾ ਨਾ ਨਾ ਧੁਮ ਤਾ ਨਾ ਨਾ। ਰਾਗ ਬਿਲਾਵਲ, ਮੈਂ ਬਿਲਾਵਲ ਦੇ ਵਿੱਚ Trana Singing ਕਰਕੇ ਦਿਖਾ ਰਿਹਾ। ਧੁਮ ਤਾ ਨਾ ਨਾ ਧੁਮ ਤਾ ਨਾ ਨਾ ਧੁਮ ਤਾ ਨਾ ਨਾ ਧੁਮ ਤਾ ਨਾ। ਦੇਖੋ, ਐਡਵਾਂਸ ਗਾਇਕੀ ਨੂੰ ਜੇ ਤੁਸੀਂ ਸਿੱਖਣਾ ਤਾਂ ਸਾਊਥ ਦੇ ਲੋਕਾਂ ਨੂੰ, ਬੰਗਾਲ ਦੇ ਲੋਕਾਂ ਨੂੰ ਸੁਣਨਾ ਸ਼ੁਰੂ ਕਰੋ। ਉਹਨਾਂ ਦਾ ਰਿਆਜ਼ ਕੀ ਹੈ, ਉਹਨਾਂ ਦੀ ਪ੍ਰੈਕਟਿਸ ਕੀ ਹੈ, ਜਿਹਦੇ ਕਰਕੇ ਬਹੁਤ ਸੁਰੀਲੇ ਨੇ।
Kirtan ਕਰਨ ਲੱਗੇ ਜੇ ਅਸੀਂ ਇਸ ਤਰ੍ਹਾਂ ਦੇ ਰਿਆਜ਼ ਨੂੰ ਕਰਾਂਗੇ ਤਾਂ ਇਹ ਐਡਵਾਂਸ ਤਰੀਕਾ ਹੈ ਆਪਣੇ ਗਲੇ ਨੂੰ ਸੁਰ ਦੇ ਵਿੱਚ ਲੈ ਕੇ ਆਉਣ ਦਾ। ਜਿਹੜੇ ਵੀ ਵੀਰ ਮੇਰੇ ਭੈਣਾਂ Kirtan ਕਰਦੇ ਨੇ, ਉਹ ਥੋੜ੍ਹਾ ਜਿਹਾ ਆਪਣੇ ਗਲੇ ਨੂੰ ਸੁਧਾਰਨ ਵਾਸਤੇ Trana Singing ਜ਼ਰੂਰ ਕਰਿਆ ਕਰੋ। ਭਾਵੇਂ ਹਫ਼ਤੇ ਦੇ ਵਿੱਚ 2 ਵਾਰ 3 ਵਾਰ ਕਰੋ। ਮੰਨ ਲਓ ਕਿ ਤੁਸੀਂ ਹੁਣ ਤੱਕ ਬਿਲਾਵਲ ਰਾਗ ਕੀਤਾ, ਜਿਵੇਂ ਮੈਂ ਹੁਣੇ ਬਿਲਾਵਲ ਵਿੱਚ ਗਾ ਕੇ ਦਿਖਾਇਆ। ਮੰਨ ਲਓ ਤੁਸੀਂ ਭੈਰੋਂ ਰਾਗ 'ਚ ਤਰਾਨਾ ਕਰਨਾ ਹੈ, ਧਰਨਾ ਰਾਗ ਭੈਰੋਂ, ਧਾਰ ਧਾਰ ਨਾ ਦੋਮ ਦਾ ਨਾ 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 ਦੋਮ ਦਾ ਨਾ ਦਾ ਦੋਮ ਦਾ ਨਾ ਨਾ ਦੋਮ ਤਾ ਨਾ ਨਾ ਦਾ ਨਾ ਨਾ ਦਾ ਨਾ ਨਾ ਦੋਮ ਦਾ ਧਾ ਨਾ ਧਾ ਦੋਮ ਦਾ ਨਾ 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 ਦਾ ਨਾ ਧਾ। ਇਹਦੇ ਵਿੱਚ ਆਪਾਂ ਕੋਈ ਸ਼ਬਦ ਨਹੀਂ ਬੋਲਣਾ ਹੁੰਦਾ, ਕੋਈ ਡੰਡੌਤ ਨਹੀਂ, ਕੋਈ ਅਲੰਕਾਰ ਨਹੀਂ, ਕੁਝ ਨਹੀਂ ਕਰਨਾ, ਸਿਰਫ ਇਹਨਾਂ ਸੁਰਾਂ ਦੇ ਨਾਲ ਖੇਡਣਾ ਹੈ। ਅਲੰਕਾਰ ਦੇ ਰੂਪ ਦੇ ਵਿੱਚ ਆਪਾਂ ਵਜਾਉਣੇ ਨੇ, ਪਰ ਗਾਣਾ ਕੀ ਹੈ? ਤਰਾਨਾ ਗਾਣਾ ਹੈ। ਉਹਦੇ ਵਿੱਚ ਧੂਮ ਤਾਨਾ ਨਾ ਹੋ ਸਕਦਾ ਹੈ, ਧਾਰਾ ਨਾ ਹੋ ਸਕਦਾ ਹੈ, ਜਾਂ ਧਾ ਨਾ ਹੋ ਸਕਦਾ ਇਕੱਲਾ ਧਾਨਾ ਧਾ। ਜੇ ਆਪਾਂ ਯਮਨ ਬੁਲਾਉਣਾ ਹੋਵੇ, ਵਜਾਉਣਾ ਹੋਵੇ ਤਰਾਨਾ ਵਿੱਚ, ਦੋਮ ਤਾਨਾ ਨਾ ਧੂਮ ਤਾਨਾ ਨਾ ਧੂਮ ਤਾਨਾ ਨਾ ਧੂਮ ਤਾਨਾ। ਇਹ Trana Singing ਹੈ ਜਿਹੜੀ, ਇਹ ਆਪਣੇ ਰਿਆਜ਼ ਦਾ ਹਿੱਸਾ ਬਣਾਓ। ਅੱਜ YouTube ਦੇ ਉੱਤੇ ਆਪ ਜੀ ਨੂੰ ਇਹ ਲੈਸਨ ਮੈਂ ਇਸ ਕਰਕੇ ਦਿੱਤਾ ਕਿਉਂਕਿ ਇਸ ਤਰ੍ਹਾਂ ਦਾ ਲੈਸਨ ਕੋਈ ਸਿਖਾਉਂਦਾ ਨਹੀਂ। ਸਾਰੇ ਸ਼ਬਦ ਸਿਖਾ ਦੇਣਗੇ ਆਪ ਜੀ ਨੂੰ, ਡੰਡੌਤ ਕਰਨੀ ਸਿਖਾ ਦੇਣਗੇ, ਅੰਦੋਲਨ ਲਾਣਾ ਸਿਖਾ ਦੇਣਗੇ, ਕਣ ਖਟਕਾ ਸਿਖਾ ਦੇਣਗੇ, ਪਰ ਇਹ ਤਰੀਕਾ ਜਿਹੜਾ Trana Singing ਦਾ, ਮੈਨੂੰ ਨਹੀਂ ਲੱਗਦਾ ਵੀ ਹੁਣ ਤੱਕ ਕਿਸੇ ਗੁਰਮਤਿ ਸੰਗੀਤ ਦੇ Teacher ਨੇ, ਕਿਸੇ ਨੇ, Kirtan ਕਰਨ ਵਾਲੇ ਨੇ, ਕਿਸੇ ਨੇ ਇਹ ਚੀਜ਼ ਸਿਖਾਈ ਹੋਵੇਗੀ। ਜੇ ਸਿਖਾਈ ਹੈ ਤਾਂ ਮੈਨੂੰ ਉਹਦਾ ਨਾਮ ਮੈਂਸ਼ਨ ਕਰਕੇ ਦੱਸਣਾ ਕਮੈਂਟ ਵਿੱਚ ਕਿ ਕਿਸ ਕਿਸ ਨੇ ਹੁਣ ਤੱਕ Trana Singing ਆਪ ਜੀ ਨੂੰ ਦੱਸੀ ਹੈ, ਜਿਹੜਾ ਖੁਦ ਕੀਰਤਨੀਆ ਹੋਵੇ, ਰਾਗੀ ਹੋਵੇ, Teacher ਹੋਵੇ ਤੇ ਉਹਨੇ ਸਟੂਡੈਂਟ ਨੂੰ ਆਪਣੇ ਜਾਂ ਆਪਣੇ ਸਬਸਕ੍ਰਾਈਬਰ ਨੂੰ Trana Singing ਬਾਰੇ ਦੱਸਿਆ ਹੋਵੇ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ ਜੀ। ਉਮੀਦ ਹੈ ਆਪ ਜੀ ਨੂੰ ਅੱਜ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਆਪ ਜੀ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।